Vicky Middukhera ਦੀ ਯਾਦ ਦੇ ਵਿੱਚ ਇੱਕ ਹੋਰ ਅ, ਖਾਸ ਇੱਕ ਉਪਰਾਲਾ ਕੀਤਾ ਜਾ ਰਿਹਾ ਐਨਵਾਇਰਮੈਂਟ ਨੂੰ ਲੈ ਕੇ। ਪਲਾਂਟੇਸ਼ਨ ਡਰਾਈਵ ਸ਼ੁਰੂ ਕੀਤਾ ਜਾਊਗਾ ਪਰਸੋਂ, ਯਾਨੀ ਕਿ ਛੱਬੀ ਤਰੀਕ ਨੂੰ ਵਿੱਕੀ ਦੇ ਜਨਮ ਦਿਨ ਦੇ ਮੌਕੇ।
ਪੰਜਾਬ ਭਰ 'ਚ ਅਸੀਂ ਐਤਕੀ ਕਰ ਰਹੇ ਹਾਂ ਜਿਹੜੀ ਪਲਾਂਟੇਸ਼ਨ ਹੈ। ਤਕਰੀਬਨ ਸਾਡੇ ਕੋਲੇ ਸੱਠ ਸੱਤਰ ਟੀਮਾਂ ਹੈਗੀਆਂ ਜਿਹੜੀਆਂ ਥਰੂ ਆਊਟ ਪੰਜਾਬ ਇਸ ਮੁਹਿੰਮ ਨੂੰ ਚਲਾਉਣਗੀਆਂ। ਜੀ, ਅਸੀਂ ਸੋਚ ਰਹੇ ਹਾਂ ਵੀ ਅਸੀਂ ਇਹਦੀ ਸ਼ੁਰੂਆਤ ਗੁਰਦੁਆਰਾ ਫਤਿਹਗੜ੍ਹ ਸਾਹਿਬ ਜੋਤੀ ਸਰੂਪ ਤੋਂ ਅਸੀਂ ਕਰੀਏ, ਪਹਿਲਾ ਬੂਟਾ ਲਾ ਕੇ।
ਵਿੱਕੀ ਦੇ ਜਾਣ ਤੋਂ ਬਾਅਦ ਜਿਹੜੀ ਤੁਸੀਂ ਫਾਊਂਡੇਸ਼ਨ ਬਣਾਈ ਹੈ, ਉਹਦਾ ਹੁਣ ਤੱਕ ਦਾ ਸਫ਼ਰ ਕਿਵੇਂ ਦਾ ਰਿਹਾ, ਹੁਣ ਤੱਕ ਕੀ ਕੁਝ ਤੁਸੀਂ ਕੀਤਾ ਹੈ ਤੇ ਆਉਣ ਵਾਲੇ ਸਮੇਂ 'ਚ ਵੀ ਕੀ ਪ੍ਰੋਜੈਕਟਸ ਨੇ ਜਿਹੜੇ ਲੈ ਕੇ ਆ ਰਹੇ ਹੋ? babushahi ਦੇਖ ਰਹੇ ਹੋ ਤੁਸੀਂ। ਸ਼੍ਰੋਮਣੀ ਅਕਾਲੀ ਦਲ ਦੇ ਯੂਥ ਲੀਡਰ ਰਹੇ ਅ, Vicky Middukhera, ਅ, ਜਿਹੜੇ ਇਸ ਦੁਨੀਆ 'ਚ ਨਹੀਂ ਹੈ, ਅ, ਉਹਨਾਂ ਦਾ ਜਨਮ ਦਿਨ ਆਉਣ ਵਾਲਾ ਹੈ ਅ, ਛੱਬੀ ਜੁਲਾਈ ਨੂੰ, ਤੇ Vicky Middukhera ਦੀ ਯਾਦ ਦੇ ਵਿੱਚ ਜਿਹੜੀ Vicky Middukhera Foundation ਉਹਨਾਂ ਦੇ ਭਰਾ Ajaypal ਸਿੰਘ ਮਿੱਡੂਖੇੜਾ ਚਲਾ ਰਹੇ ਹੈ, ਅ, ਉਹਦੇ ਵੱਲੋਂ ਇੱਕ ਹੋਰ ਅ, ਖਾਸ ਇੱਕ ਉਪਰਾਲਾ ਕੀਤਾ ਜਾ ਰਿਹਾ ਐਨਵਾਇਰਮੈਂਟ ਨੂੰ ਲੈ ਕੇ। ਅ, ਇੱਕ ਪਲਾਂਟੇਸ਼ਨ ਡਰਾਈਵ ਸ਼ੁਰੂ ਕੀਤਾ ਜਾਊਗਾ ਪਰਸੋਂ, ਯਾਨੀ ਕਿ ਛੱਬੀ ਤਰੀਕ ਨੂੰ ਵਿੱਕੀ ਦੇ ਜਨਮ ਦਿਨ ਦੇ ਮੌਕੇ। ਸੋ ਕੀ ਇਹਦਾ ਮਕਸਦ ਹੈ, ਕਿਸ ਤਰ੍ਹਾਂ ਦਾ ਸੁਨੇਹਾ ਦੇਣ ਦੀ ਕੋਸ਼ਿਸ਼ ਹੈ, ਇਹਦੇ ਬਾਰੇ ਗੱਲਬਾਤ ਕਰਾਂਗੇ। Ajaypal ਸਿੰਘ ਮਿੱਡੂਖੇੜਾ ਸਾਡੇ ਨਾਲ ਅ, ਮੌਜੂਦ ਨੇ। Ajaypal ਜੀ, ਅ, ਬ- ਅ, ਜਨਮ ਦਿਨ ਆ ਰਿਹਾ ਤੁਹਾਡੇ ਭਰਾ ਦਾ, ਵਿੱਕੀ ਦਾ, ਤੇ ਕੀ ਸੋਚਿਆ ਇਸ ਵਾਰ ਜਿਹੜਾ ਤੁਸੀਂ ਇਹ ਉਪਰਾਲਾ ਕਰਨ ਜਾ ਰਹੇ ਹੋ, ਉਹਦਾ ਕਾਰਨ ਕੀ ਸੀ?
ਇਹਦਾ ਬਾਈ ਜੀ ਦੇਖੋ, ਵਿੱਕੀ ਦੀ ਆਪਦੀ ਸਾਰੀ ਲਾਈਫ ਕਮਿਊਨਿਟੀ ਦੇ ਵਾਸਤੇ ਨਿਕਲ ਗਈ ਕੰਮ ਕਰਦੇ ਆ ਸਾਰੇ। ਹਮੇਸ਼ਾ ਉਹਨੇ ਚਾਹਿਆ ਵੀ ਮੈਂ ਕਮਿਊਨਿਟੀ 'ਚ ਕੁਛ ਨਾ ਕੁਛ ਕਰਾਂ ਅਤੇ ਮੈਂ ਆਪਦਾ ਨਾਂ ਨੂੰ ਸਟੈਬਲਿਸ਼ ਕਰਾਂ। ਸੋ ਉਸੇ ਚੀਜ਼ ਨੂੰ ਦੇਖਦੇ ਹੋਏ, ਉਸ ਦੀ ਲੈਗਸੀ ਨੂੰ ਮੇਨਟੇਨ ਕਰਨ ਵਾਸਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਸੋਚਿਆ ਵੀ ਆਪਾਂ ਹਰ ਸਾਲ ਕੁਛ ਨਾ ਕੁਛ ਇਹੋ ਜਿਹਾ ਕਰੀਏ ਜਿਹੜਾ ਆਪਾਂ ਸੁਸਾਇਟੀ ਨੂੰ ਕੰਟਰੀਬਿਊਟ ਕਰੀਏ। ਸੋ ਇਸ ਕਰਕੇ ਅਸੀਂ ਇਹ ਸੋਚਿਆ ਵੀ ਐਤਕੀ ਪਲਾਂਟੇਸ਼ਨ ਵਗੈਰਾ ਸਾਨੂੰ ਕਰਨੀ ਚਾਹੀਦੀ ਹੈ।
ਅੱਛਾ, ਤੇ ਇਸ ਪਲਾਂਟੇਸ਼ਨ 'ਚ ਅ, ਪੂਰੇ ਇਹ ਪੰਜਾਬ ਭਰ 'ਚ ਹੋਊਗੀ, ਤੇ ਕਿਵੇਂ ਤੁਸੀਂ ਕਿੰਨੀਆਂ ਟੀਮਸ ਬਣਾਈਆਂ ਹੋਈਆਂ ਨੇ, ਕਿਵੇਂ ਕੰਮ ਕ- ਹੋਣਗੇ ਤੇ ਕੀ ਮੈਸੇਜ ਉਹ ਦੇਣਗੇ ਆਮ ਲੋਕਾਂ ਨੂੰ?
ਬਿਲਕੁਲ ਜੀ, ਅਸੀਂ ਪੰਜਾਬ ਭਰ 'ਚ ਅਸੀਂ ਐਤਕੀ ਕਰ ਰਹੇ ਹਾਂ ਜਿਹੜੀ ਪਲਾਂਟੇਸ਼ਨ ਹੈ। ਤਕਰੀਬਨ ਸਾਡੇ ਕੋਲੇ ਸੱਠ ਸੱਤਰ ਟੀਮਾਂ ਹੈਗੀਆਂ ਜਿਹੜੀਆਂ ਥਰੂ ਆਊਟ ਪੰਜਾਬ ਇਸ ਮੁਹਿੰਮ ਨੂੰ ਚਲਾਉਣਗੀਆਂ ਅਤੇ ਕਾਫੀ ਵੱਡੇ ਪੱਧਰ ਦੇ ਉੱਤੇ ਅਸੀਂ ਇਹ ਪਲਾਂਟੇਸ਼ਨ ਕਰ ਰਹੇ ਹਾਂ। Because recently ਮੈਂ ਇੱਕ ਵੀਡੀਓ ਜਿਹੜੀ ਰਿਕੁਐਸਟ ਲਈ ਪਾਈ ਸੀ, ਅਪੀਲ ਕੀਤੀ ਸੀ ਸਾਰਿਆਂ ਨੂੰ, ਇਹਦੇ ਵਿੱਕੀ ਦੇ ਜਿਹੜੇ ਫਰੈਂਡ ਸਰਕਲ ਸੀਗੇ, ਇਹਦੇ ਚਾਹੁਣ ਵਾਲੇ ਅਤੇ ਸਾਡੇ ਫੈਮਿਲੀ ਮੈਂਬਰ ਸੀਗੇ ਜਿਹੜੇ ਸਾਰੇ, ਅਤੇ ਉਸ ਚੀਜ਼ ਦਾ ਬੜਾ ਵਧੀਆ ਰਿਸਪੋਂਸ ਆਇਆ। ਹਰ ਬੰਦੇ ਨੇ ਬੜੇ ਉਤਸ਼ਾਹ ਨਾਲ ਇਸ ਚੀਜ਼ ਨੂੰ ਲਿਆ ਵੀ ਆਪਾਂ ਨੂੰ ਇਹ ਕਰਨਾ ਚਾਹੀਦਾ, because ਸਾਨੂੰ ਹਮੇਸ਼ਾ ਸਾਡੇ ਸੁਸਾਇਟੀ ਦੇ ਵਾਸਤੇ ਇਸ ਕੁਛ ਨਾ ਕੁਛ ਕੰਟਰੀਬਿਊਟ ਕਰਨਾ ਚਾਹੀਦਾ। ਸੋ ਇਸ ਕਰਕੇ ਅਸੀਂ ਥਰੂ ਆਊਟ ਪੰਜਾਬ ਇਹ ਮੁਹਿੰਮ ਚਲਾਈ ਹੈ ਅਤੇ ਚੰਗਾ ਰਿਸਪੌਂਸ ਆ ਰਿਹਾ।
ਅੱਛਾ, ਤੁਸੀਂ ਸ਼ੁਰੂਆਤ ਇਸ ਦੀ ਕਿੱਥੋਂ ਕਰੋਗੇ?
ਜੀ, ਅਸੀਂ ਸੋਚ ਰਹੇ ਹਾਂ ਵੀ ਅਸੀਂ ਇਹਦੀ ਸ਼ੁਰੂਆਤ ਗੁਰਦੁਆਰਾ ਫਤਿਹਗੜ੍ਹ ਸਾਹਿਬ ਜੋਤੀ ਸਰੂਪ ਤੋਂ ਅਸੀਂ ਕਰੀਏ, ਪਹਿਲਾ ਬੂਟਾ ਲਾ ਕੇ, ਅਤੇ ਫਿਰ ਸਾਰੇ ਪੰਜਾਬ ਦੇ ਵਿੱਚ ਜਿਹੜੇ ਇਹਦੇ ਫਰੈਂਡ ਸਰਕਲ ਸੀਗਾ, ਜਿਹੜੇ ਵੀ ਇਹਦੇ ਦੋਸਤ ਸੀਗੇ ਸਾਰੇ, ਉਹ ਆਪਦੇ ਆਪਦੇ ਸ਼ਹਿਰਾਂ ਦੇ ਵਿੱਚ, ਹਰ ਸ਼ਹਿਰ ਦੇ ਵਿੱਚ ਆਪਦਾ ਇੱਕ ਸੈਟਅਪ ਲਾ ਕੇ ਅਤੇ ਉੱਥੇ ਉਹ ਆਪਦੀ ਪਲਾਂਟੇਸ਼ਨ ਕਰਨਗੇ। ਸੋ ਇਸ ਨਾਲ ਕੀ ਹੋਊਗਾ ਕਿ ਜਦੋਂ ਆਪਦੇ ਸ਼ਹਿਰ ਦੇ ਵਿੱਚ ਆਪ ਪਲਾਂਟੇਸ਼ਨ ਕਰਨਗੇ, ਉੱਥੇ ਉਸ ਦਾ ਪਲਾਂਟ ਨੂੰ ਉਸ ਨੂੰ ਪਾਲਣਾ ਵੀ ਹੈ, ਇਕੱਲਾ ਲਾਉਣਾ ਨਹੀਂ, ਉਹਨੂੰ ਪਾਲਣਾ ਵੀ ਹੈ, ਉਹਨੂੰ ਸੰਭਾਲਣਾ ਵੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ, ਆਉਣ ਵਾਲੇ ਟਾਈਮ ਦੇ ਵਿੱਚ ਇਹ ਪਤਾ ਲੱਗੇ ਵੀ ਹਾਂ, ਅਸੀਂ ਇਹ ਰੁੱਖ ਲਾਇਆ ਸੀ ਅਤੇ ਅਸੀਂ ਇਹਨੂੰ ਸੰਭਾਲਿਆ ਵੀ ਹੈ ਅਤੇ ਇਹਨੂੰ ਵੱਡਾ ਵੀ ਕੀਤਾ। ਸੋ ਇਸ ਕਰਕੇ ਸਾਡਾ ਇਹ ਪਲਾਨ ਹੈ ਵੀ ਅਸੀਂ ਇੱਥੋਂ ਸ਼ੁਰੂ ਕਰੀਏ, ਪਰ ਆਲ ਓਵਰ ਪੰਜਾਬ ਕੀ, ਪੰਜਾਬ ਤੋਂ ਬਾਹਰ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਸਾਰਿਆਂ ਨੂੰ ਉਤਸ਼ਾਹ ਕਰ ਰਹੇ ਹਾਂ ਵੀ ਤੁਸੀਂ ਲਾਓ ਜ਼ਰੂਰ।
ਅੱਛਾ, ਅ, ਵਿੱਕੀ ਦੇ ਜਾਣ ਤੋਂ ਬਾਅਦ ਜਿਹੜੀ ਤੁਸੀਂ Foundation ਬਣਾਈ ਹੈ, ਉਹਦਾ ਹੁਣ ਤੱਕ ਦਾ ਸਫ਼ਰ ਕਿਵੇਂ ਦਾ ਰਿਹਾ, ਹੁਣ ਤੱਕ ਕੀ ਕੁਝ ਤੁਸੀਂ ਕੀਤਾ ਹੈ ਤੇ ਆਉਣ ਵਾਲੇ ਸਮੇਂ 'ਚ ਵੀ ਕੀ ਪ੍ਰੋਜੈਕਟਸ ਨੇ ਜਿਹੜੇ ਲੈ ਕੇ ਆ ਰਹੇ ਹੋ?
ਦੇਖੋ ਜੀ, ਅਸੀਂ ਅੱਜ ਤੱਕ Vicky Middukhera Foundation ਦੇ ਉੱਤੇ ਅਸੀਂ ਸਪੋਰਟਸਮੈਨ ਨੂੰ ਸਪੋਰਟ ਕੀਤੀ ਹੈ ਬੜੇ ਜ਼ਿਆਦਾ ਨੂੰ। ਕਈ ਕੱਪਸ ਦੇ ਵਿੱਚ, ਜਿਵੇਂ ਕਿ ਕਬੱਡੀ ਕੱਪਸ ਹੋ ਗਏ, ਟੂਰਨਾਮੈਂਟਸ ਹੋ ਗਏ ਕ੍ਰਿਕਟ ਦੇ, ਉਹਨਾਂ ਨੂੰ ਅਸੀਂ ਸਪੋਰਟ ਕੀਤਾ ਅਤੇ ਅਸੀਂ ਇਕਨੋਮਿਕਲ ਵੀਕਰ ਸੈਕਸ਼ਨ ਦੇ ਜਿਹੜੇ ਬੱਚੇ ਸੀਗੇ ਉਹਨਾਂ ਨੂੰ ਸਪੋਰਟ ਵੀ ਕੀਤਾ। ਸੋ ਕਾਫੀ ਹੱਦ ਤਾਈਂ ਅਸੀਂ ਜੋ ਵੀ ਜਿੱਥੇ ਵੀ ਸਾਨੂੰ ਕੋਈ ਨੀਡੀ ਦਿਖਦਾ, ਅਸੀਂ ਉਹਦੀ ਹੈਲਪ ਕਰ ਕਰਨ ਦੀ ਕੋਸ਼ਿਸ਼ ਕਰਦੇ, ਜਿੰਨਾ ਕੁ ਸਾਡੇ ਤੋਂ ਹੋ ਸਕਦਾ। ਇਹ ਤਾਂ ਨਹੀਂ ਕੋਈ ਬਹੁਤਾ ਜ਼ਿਆਦਾ, ਪਰ ਠੀਕ ਹੈ, ਜਿੰਨਾ ਹੋ ਸਕਦਾ ਅਸੀਂ ਕਰਦੇ ਹਾਂ। ਜਿਵੇਂ ਪਿੱਛੇ ਲਾਸਟ ਈਅਰ ਆਪਣੇ ਫਲੱਡ ਆ ਗਿਆ ਸੀ, ਫਲੱਡ ਦੇ ਵਿੱਚ ਇੱਕ ਬੱਚੀ ਦੀਆਂ, ਮੈਂ ਪਹਿ ਪਹਿਲਾਂ ਵੀ ਦੱਸਿਆ ਸੀਗਾ ਵੀ ਉਹਦੀਆਂ ਵਿਚਾਰੀ ਦੀਆਂ ਲੱਤਾਂ ਫਰੈਕਚਰ ਹੋ ਗਈਆਂ ਸੀਗੀਆਂ ਛੱਤ ਡਿੱਗਣ ਕਾਰਨ। ਸੋ ਅਸੀਂ ਉਹਨਾਂ ਨੂੰ ਵੀ ਜਿੰਨਾ ਹੋ ਸਕਿਆ ਅਸੀਂ ਉਹਨਾਂ ਨੂੰ ਵੀ ਕੰਟਰੀਬਿਊਟ ਕੀਤਾ, ਉਹਨਾਂ ਦੀ ਹੈਲਪ ਕੀਤੀ। ਸੋ ਐਂ ਕਰ ਕਰਕੇ Vicky Middukhera Foundation ਹੈ ਜਿਹੜੀ ਰੈਗੂਲਰ ਇਸ ਚੀਜ਼ ਦੇ ਉੱਤੇ ਵਰਕਆਊਟ ਕਰੀ ਜਾਂਦੇ ਆ, ਕਿਉਂਕਿ ਵਿੱਕੀ ਦਾ ਵੀ ਇੱਕ ਸੁਪਨਾ ਸੀਗਾ ਵੀ ਹਰੇਕ ਬੰਦੇ ਦੀ ਸਪੋਰਟ ਕਰਨੀ ਅਤੇ ਹੈਲਪ ਕਰਨੀ। ਹਮੇਸ਼ਾ ਉਹਨੇ ਕਹਿਣਾ ਵੀ ਵੀਰੇ, ਆਪਾਂ ਨੂੰ ਹੈਲਪ ਕਰਨੀ ਚਾਹੀਦੀ ਹੈ, ਅਤੇ ਸੋ ਉਸ ਉਹ ਗੱਲ ਮੇਰੇ ਅੱਜ ਵੀ ਦਿਮਾਗ ਦੇ ਵਿੱਚ ਚੱਲਦੀ ਰਹਿੰਦੀ ਹੈ ਵੀ ਹਾਂ, ਉਹ ਕਹਿੰਦਾ ਸੀਗਾ ਵੀ ਆਪਾਂ ਸਪੋਰਟ ਕਰਨੀ ਚਾਹੀਦੀ ਹੈ ਹਰ ਬੰਦੇ ਦੀ। ਸੋ ਇਸ ਕਰਕੇ ਮੈਂ ਇਹੀ ਸੋਚਿਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਵੇਂ ਸਪੋਰਟਸ ਨਾਲ ਬੜਾ ਲਗਾਵ ਸੀ ਵਿੱਕੀ ਦਾ, ਸਪੋਰਟਸ ਦੇ ਰਿਲੇਟਡ ਜਿਵੇਂ ਕਿ ਮਿੱਡੂ ਖੇੜੇ ਅਸੀਂ ਸੋਚੀ ਜਾਂਦੇ ਹਾਂ ਵੀ ਇੱਕ ਸਟੇਡੀਅਮ ਦਾ ਲਈ ਮੈਂ ਜਗ੍ਹਾ ਛੱਡੀ ਹੈ, ਉੱਥੇ ਵੀ ਅਸੀਂ ਪਲਾਂਟੇਸ਼ਨ ਵਗੈਰਾ ਕਰਨੀ ਹੈ। ਸੋ ਉਹਨੂੰ ਵੀ ਸਟੇਡੀਅਮ ਨੂੰ ਚਲੋ ਡਿਵੈਲਪ ਅਸੀਂ ਹੌਲੀ ਹੌਲੀ ਕਰ ਲਾਂਗੇ, ਜਿਵੇਂ ਜਿਵੇਂ ਸਾਡੇ ਕੋਲੇ ਮਤਲਬ ਕਿ ਸਿਸਟਮ ਬਣਦਾ ਰਿਹਾ, ਉਵੇਂ ਉਵੇਂ ਅਸੀਂ ਡਿਵੈਲਪ ਕਰੀ ਜਾਵਾਂਗੇ। ਅਤੇ ਹੋਰ ਵੀ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜੋ ਸਾਡੇ ਤੋਂ ਵੱਧ ਤੋਂ ਵੱਧ ਹੋਇਆ, ਅਸੀਂ ਸੁਸਾਇਟੀ ਦੇ ਵੱਲ ਅਤੇ ਇਨਵਾਇਰਮੈਂਟ ਦੇ ਵੱਲ ਅਸੀਂ ਕੰਟਰੀਬਿਊਟ ਕਰਾਂਗੇ ਜ਼ਿਆਦਾ ਤੋਂ ਜ਼ਿਆਦਾ।
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ।
ਅ, ਸੋ ਅਸੀਂ ਅ, ਗੱਲਬਾਤ ਕੀਤੀ ਹੈ ਤੇ Ajaypal Middukhera ਨੇ ਦੱਸਿਆ ਕਿ ਜਿਹੜਾ ਅ, ਇਹ ਪਲਾਂਟੇਸ਼ਨ ਡਰਾਈਵ ਹੈ ਦਾ ਮਕਸਦ ਕੀ ਹੈ ਤੇ ਕਿਵੇਂ ਪੂਰੇ ਅ, ਪੰਜਾਬ ਭਰ ਦੇ ਵਿੱਚ ਇਸ ਨੂੰ ਜਿਹੜੇ ਯੂਥ ਹੈ, ਸਪੈਸ਼ਲੀ ਜੋ ਅ, Vicky Middukhera ਦੇ ਨਾਲ ਅ, ਜੁੜੇ ਹੋਏ ਲੋਕ ਸੀ, ਉਹਨਾਂ ਦੇ ਖਾਸ ਸਾਥੀ ਸੀ, ਦੋਸਤ ਸੀਗੇ, ਉਹ ਵਿੱਕੀ ਦੀ ਅ, ਸੋਚ ਨੂੰ ਅੱਗੇ ਵਧਾਉਣ ਦਾ ਇੱਕ ਯਤਨ ਕਰ ਰਹੇ ਨੇ। ਇਸ ਤਰ੍ਹਾਂ ਦੇ ਹੋਰ ਵੀ ਇਸ ਤੋਂ ਪਹਿਲਾਂ ਵੀ ਕਾਫੀ ਇਸ ਫਾਊਂਡੇਸ਼ਨ ਵੱਲੋਂ ਕੰਮ ਕਰਵਾਏ ਗਏ ਨੇ ਤੇ ਇਸ ਵਾਰੀ ਜਿਹੜਾ ਇਹ ਅ, ਸੋਚਿਆ ਹੋਇਆ ਜਿਹੜਾ ਇਹ ਕੰਮ ਹੈ, ਇਹ ਖਾਸ ਤੌਰ ਤੇ ਐਨਵਾਇਰਮੈਂਟ ਨੂੰ ਧਿਆਨ 'ਚ ਰੱਖਦੇ ਹੋਏ ਲਿਆ ਗਿਆ। ਸੋ ਹੋਰ ਵੀ ਜਿਹੜੇ ਇਸ ਤਰ੍ਹਾਂ ਦੇ ਜਿਹੜੇ ਅ, ਕੰਮ ਨੇ, ਨੇਕ ਕੰਮ ਨੇ, ਉਹ ਹੁੰਦੇ ਰਹਿਣਗੇ, ਇਹੀ ਆਸ ਅ, ਕਰ ਰਹੇ ਨੇ Ajaypal Singh Middukhera। Mohali ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.